ਹੁਕਮ ਕਰ ਰਹੇ ਨੇ ਕਿ ਜਿਹੜੇ ਵੀ ਜੀਵ ਪੂਰੇ ਗੁਰੂ ਨੇ ਜਿਸ ਜੀਵਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਪ੍ਰਗਟ ਕਰ ਦਿੱਤਾ ਹੈ, ਜਿਨ੍ਹਾਂ ਜੀਵਾਂ ਦੇ ਹਿਰਦੇ ਵਿੱਚ ਮਨ ਅੰਦਰ ਉਸ ਪਰਮਾਤਮਾ ਨੇ ਹਰੀ ਦਾ ਨਾਮ ਪ੍ਰਗਟ ਕਰ ਦਿੱਤਾ ਹੈ, ਉਹ ਪਰਮਾਤਮਾ ਜੋ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ, ਜੋ ਪਰਮਾਤਮਾ ਇਹਨਾਂ ਗਿਆਨ ਇੰਦਰੀਆਂ ਤੋਂ ਪਰੇ ਹੈ, ਬੇਅੰਤ ਹੈ, ਜੋ ਸਭ ਦਾ ਮਾਲਕ ਹੈ, ਉਹ ਮਨੁੱਖ ਉਸ ਮੁਰਾਰੀ ਨੂੰ, ਉਸ ਮਨ ਮੋਹਨ ਨੂੰ, ਮਨ ਮੋਹਨ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ, ਸੋਚ ਮੰਡਲ ਵਿੱਚ ਟਿਕਾ ਕੇ ਸਦਾ ਜਪਦਾ ਰਹਿੰਦਾ ਹੈ। ਜਿਹੜੇ ਜੀਵਾਂ ਦੇ ਅੰਦਰ ਉਹ ਨਾਮ ਪ੍ਰਗਟ ਕਰ ਦਿੰਦਾ ਹੈ ਪਰਮਾਤਮਾ, ਉਹ ਸਦਾ ਹੀ ਪਰਮੇਸ਼ਰ ਦਾ ਨਾਮ ਉਹ ਜਪਦੇ ਨੇ, ਸਿਮਰਦੇ ਨੇ। ਜਪ ਮਨ ਸਤਨਾਮ, ਸਦਾ ਸਤਨਾਮ। ਸਦਾ ਹੀ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਉਹ ਪਰਮਾਤਮਾ ਦ੍ਰਿਸ਼ਟ ਹੈ, ਇਹਨਾਂ ਨੇਤਰਾਂ ਦੇ ਨਾਲ ਦਿਖਾਈ ਨਹੀਂ ਦਿੰਦਾ। ਉਹ ਪਰਮਾਤਮਾ ਜਿਹੜਾ ਸਾਡੇ ਤੋਂ ਦੂਰ ਨਹੀਂ, ਉਹ ਤਾਂ ਤੇਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਉਹ ਪਰਮਾਤਮਾ ਕਿਤੇ ਵੱਖ ਨਹੀਂ, ਉਹ ਪਰਮਾਤਮਾ ਦ੍ਰਿਸ਼ਟ ਹੈ, ਸਾਡੇ ਲਾਗੇ ਹੀ ਹੈ। ਉਰ ਧਾਰ ਵਿਚਾਰ ਮੁਰਾਰ ਰਮੋ ਰਮ, ਮਨ ਮੋਹਨ ਨਾਮ ਜਪੀਨੈ। ਜਿਨ੍ਹਾਂ ਦੇ ਅੰਦਰ ਉਹ ਨਾਮ ਪ੍ਰਗਟ ਹੋ ਜਾਂਦਾ ਹੈ, ਉਹ ਸਦਾ ਹੀ ਪਰਮਾਤਮਾ ਦਾ ਨਾਮ ਸਿਮਰਦੇ ਰਹਿੰਦੇ ਨੇ, ਉਹਨੂੰ ਜਪਦੇ ਰਹਿੰਦੇ ਨੇ। ਜਪਦੇ ਕਿੰਨੇ ਨੂੰ? ਅਦ੍ਰਿਸ਼ਟ ਨੂੰ, ਅਗੋਚਰ ਨੂੰ, ਅਪਰੰਪਰ ਨੂੰ, ਉਹ ਸੁਆਮੀ ਨੂੰ। ਕੋਈ ਉਹਨੂੰ ਰਾਮ ਕਹਿ ਰਿਹਾ ਹੈ, ਕੋਈ ਅੱਲਾ ਕਹਿ ਰਿਹਾ ਹੈ, ਕੋਈ ਵਾਹਿਗੁਰੂ ਕਹਿ ਰਿਹਾ ਹੈ, ਕੋਈ ਗੌਡ ਕਹਿ ਰਿਹਾ ਹੈ। ਪਰਮਾਤਮਾ ਇੱਕ ਹੀ ਹੈ, ਅਦ੍ਰਿਸ਼ਟ ਹੈ, ਗੋਚਰ ਹੈ। ਨਾਂ ਉਹਦੇ ਵੱਖ-ਵੱਖ ਰੱਖੇ ਆ, ਪਰਮਾਤਮਾ ਇੱਕੋ ਹੀ ਹੈ।
ਇੱਕ ਓੰਕਾਰ, ਉਹ ਨਿਰਾਕਾਰ ਇੱਕ ਹੈ। ਰਾਮ ਪਾਰਸ ਚੰਦਨ ਹਮ ਕਾਸ਼ਟ ਲੋਸ਼ਟ, ਹਰ ਸੰਗ ਹਰੀ ਸਤ ਸੰਗ ਭਏ ਹਰ ਕੰਚਨ ਚੰਦਨ ਕੀਨੇ। ਪਰਮਾਤਮਾ ਪਾਰਸ ਹੈ, ਆਪਾਂ ਸਾਰੇ ਜੀਵ ਲੋਹਾ ਹਾਂ। ਪਰਮਾਤਮਾ ਚੰਦਨ ਹੈ ਤੇ ਆਪਾਂ ਕਾਠ ਬਣੇ ਹੋਏ। ਪਰਮਾਤਮਾ ਜਿਹੜਾ ਹੈ ਉਹ ਸ਼ੁੱਧ ਸੋਨਾ ਹੈ, ਆਪਾਂ ਲੋਹੇ ਵਰਗੇ ਬਣੇ ਹੋਏ ਹਾਂ। ਜਦੋਂ ਲੁਹਾਰ ਲੋਹੇ ਨੂੰ ਭੱਠੀ ਦੇ ਵਿੱਚ ਪਾਉਂਦਾ ਹੈ, ਉਹਨੂੰ ਗਰਮ ਕਰਦਾ ਹੈ, ਫਿਰ ਕੁੱਟਦਾ ਹੈ, ਇਸ ਤਰੀਕੇ ਦੇ ਨਾਲ ਉਹਨੂੰ ਨਰਮ ਕਰਦਾ ਹੈ। ਜਿਹੜਾ ਉਹ ਪਰਮਾਤਮਾ ਹੈ, ਉਹ ਪਾਰਸ ਹੈ, ਉਹ ਸ਼ੁੱਧ ਸੋਨਾ ਹੈ। ਤੇ ਜਿਹੜੇ ਵੀ ਜੀਵ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦੇ ਮਨ ਵੀ ਜਿਹੜੇ ਆ ਲੋਹੇ ਤੋਂ ਸੋਨਾ ਬਣ ਜਾਂਦੇ ਨੇ। ਸੋ ਇਹ ਸਤ ਸੰਗਤ ਦੀ ਵਡਿਆਈ ਹੈ। ਸਤ ਸੰਗਤ ਸਰੋਵਰ ਹੈ, ਜਿਸ ਦੇ ਵਿੱਚ ਜੀਵ ਜਦੋਂ ਆਉਂਦਾ ਹੈ, ਇਸ਼ਨਾਨ ਕਰਦਾ ਹੈ, ਉਹਦਾ ਮਨ ਲੋਹੇ ਤੋਂ ਸੋਨਾ ਬਣ ਜਾਂਦਾ ਹੈ। ਸੰਗਤ ਦੇ ਵਿੱਚ ਆ ਕੇ ਇਹ ਮਹਾਰਾਜ ਵਡਿਆਈ ਦੇ ਰਹੇ ਨੇ। ਰਾਮ ਪਾਰਸ ਚੰਦਨ ਹਮ ਕਾਸ਼ਟ ਲੋਸ਼ਟ, ਹਰ ਸੰਗ ਹਰੀ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਇਹ ਜਿਹੜਾ ਹੈ ਸਾਡਾ ਮਨ ਲੋਹਾ ਬਣ ਚੁੱਕਾ ਹੈ, ਇਹ ਫਿਰ ਸੋਨਾ ਬਣ ਜਾਂਦਾ ਹੈ। ਜਿਨ੍ਹਾਂ ਮਨੁੱਖਾਂ ਦਾ ਪਰਮਾਤਮਾ ਦੇ ਨਾਲ ਸਤਸੰਗ ਹੋ ਜਾਂਦਾ ਹੈ, ਪਰਮਾਤਮਾ ਉਹਨੂੰ ਲੋਹੇ ਤੋਂ ਸੋਨਾ ਬਣਾ ਦਿੰਦਾ ਹੈ, ਕਾਠ ਤੋਂ ਚੰਦਨ ਬਣਾ ਦਿੰਦਾ ਹੈ। ਕਈ ਪੰਡਤ ਨੌ ਵਿਆਕਰਨਾਂ ਤੇ ਛੇ ਸ਼ਾਸਤਰ ਮੂੰਹ ਜ਼ਬਾਨੀ ਉਚਾਰ ਲੈਂਦੇ ਆ, ਪਰ ਪਿਆਰਾ ਹਰੀ ਪ੍ਰਭੂ ਇਸ ਤਰ੍ਹਾਂ ਕੁਛ ਨਹੀਂ ਹੁੰਦਾ। ਕਈ ਜੀਵ ਸਾਰੇ ਗ੍ਰੰਥ ਜਿਹੜੇ ਆ, ਨੌ ਵਿਆਕਰਨ ਆ, ਛੇ ਸ਼ਾਸਤਰ ਆ, ਜੇਕਰ ਮੂੰਹ ਜ਼ਬਾਨੀ ਵੀ ਯਾਦ ਕਰ ਲੈਣ ਤੇ ਸੋਚ ਲੈਣ ਪਰਮਾਤਮਾ ਜਿਹੜਾ ਹੈ ਉਹ ਭਿੱਜ ਜਾਵੇਗਾ। ਨਹੀਂ, ਪਰਮਾਤਮਾ ਇਸ ਤਰੀਕੇ ਦੇ ਨਾਲ ਭਿੱਜਦਾ ਨਹੀਂ। ਨਵ ਛੇ ਖਟ ਬੋਲੇ ਮੁਖ ਆਗਰ, ਮੇਰਾ ਪ੍ਰਭ ਇਵ ਨਾ ਪਤੀਨੇ।
ਇੰਨਾ ਜੇ ਸ਼ਾਸਤਰ ਵੀ ਯਾਦ ਕਰ ਲਵੇ ਜੀਵ, ਗ੍ਰੰਥ ਪੂਰਾ ਯਾਦ ਕਰ ਲਵੇ, ਪਰ ਸੋਚੇ ਕਿ ਪਰਮਾਤਮਾ ਹਰੀ ਭਿੱਜ ਜਾਵੇਗਾ, ਉਹ ਨਹੀਂ ਭਿੱਜਦਾ। ਜਨ ਨਾਨਕ ਹਿਰਦੇ ਸਦ ਧਿਆਵੋ, ਇਉ ਹਰ ਪ੍ਰਭ ਮੇਰਾ ਭੀਨੇ। ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਸਦਾ ਵਸਾਈ ਰੱਖੋ, ਸਿਰਫ ਇਸੇ ਤਰ੍ਹਾਂ ਹੀ ਪਰਮਾਤਮਾ ਪ੍ਰਸੰਨ ਹੋ ਸਕਦਾ ਹੈ। ਜੇਕਰ ਜੀਵ ਸੋਚੇ ਕਿ ਮੈਂ ਪੂਰਾ ਗੁਰੂ ਗ੍ਰੰਥ ਸਾਹਿਬ ਯਾਦ ਕਰ ਲਵਾਂ ਤੇ ਪਰਮਾਤਮਾ ਭਿੱਜ ਜਾਵੇਗਾ, ਨਹੀਂ। ਮਹਾਰਾਜ ਕਹਿੰਦੇ ਨੇ ਕਿ ਜੇਕਰ ਤੁਸੀਂ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਬਾਣੀ ਯਾਦ ਕਰ ਲਵੋ, ਪਰ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਤੇ ਮਹਾਰਾਜ ਕਹਿੰਦੇ ਨੇ ਅਤਿ ਸੁੰਦਰ ਚਤਰ ਮੁਖ ਗਿਆਨੀ ਧਨਵੰਤ। ਕਹਿੰਦੇ ਕਿ ਜੀਵ ਜਿੰਨਾ ਮਰਜ਼ੀ ਗਿਆਨੀ ਬਣ ਜਾਵੇ, ਚਤਰ ਹੋਵੇ, ਸੁੰਦਰ ਹੋਵੇ, ਧਨ ਵੀ ਬਹੁਤ ਹੋਵੇ, ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਕਿ ਜੇ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ, ਪ੍ਰੇਮ ਨਹੀਂ, ਨਾਮ ਨਹੀਂ ਜਪਦਾ ਜੀਵ, ਭਾਵੇਂ ਉਹ ਸਾਰਾ ਗੁਰੂ ਗ੍ਰੰਥ ਸਾਹਿਬ ਵੀ ਯਾਦ ਕਰ ਲਵੇ, ਪਰ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਕਹਿੰਦੇ ਕਿ ਉਹਦਾ ਜੀਵਨ ਮਰੇ ਹੋਏ ਜੀਵ ਦੇ ਬਰਾਬਰ ਹੈ। ਮਿਰਤਕ ਕਹੀਐ ਨਾਨਕਾ, ਜਿਨ ਪ੍ਰੀਤ ਨਹੀਂ ਭਗਵੰਤ। ਜਿਸ ਤਰ੍ਹਾਂ ਕਹਿੰਦੇ ਮੁਰਦੇ ਨੂੰ ਸ਼ਿੰਗਾਰਿਆ ਹੋਵੇ ਨਾ, ਮੁਰਦਾ ਜਦੋਂ ਜੀਵ ਮਰ ਜਾਂਦਾ ਹੈ, ਉਹਨੂੰ ਜੋ ਮਰਜ਼ੀ ਹਾਰ ਸ਼ਿੰਗਾਰ ਕਰੀ ਜਾਓ, ਕੋਈ ਫਾਇਦਾ ਨਹੀਂ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਭਾਵੇਂ ਤੁਸੀਂ ਜਿੰਨਾ ਮਰਜ਼ੀ ਇਹ ਵੇਦ ਸ਼ਾਸਤਰ ਇਹ ਯਾਦ ਕਰ ਲਵੋ, ਮੂੰਹ ਜ਼ਬਾਨੀ ਯਾਦ ਕਰ ਲਵੋ, ਛੇ ਸ਼ਾਸਤਰ ਮੂੰਹ ਜ਼ਬਾਨੀ ਯਾਦ ਕਰ ਲਓ, ਨੌ ਵਿਆਕਰਨ ਉਹ ਯਾਦ ਕਰ ਲਵੋ, ਪਰ ਜੇਕਰ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ, ਉਹਨੂੰ ਯਾਦ ਨਹੀਂ ਕਰਦੇ, ਉਹਨੂੰ ਹਿਰਦੇ ਵਿੱਚ ਨਹੀਂ ਵਸਾਇਆ, ਉਹ ਪਰਮਾਤਮਾ ਨੂੰ, ਤੇ ਮਹਾਰਾਜ ਕਹਿੰਦੇ ਆ ਕਿ ਉਹ ਜੀਵਨ ਤੁਹਾਡਾ ਮਿਰਤਕਾਂ ਵਰਗਾ ਹੈ, ਜਿਸ ਤਰ੍ਹਾਂ ਮਿਰਤਕ ਨੂੰ ਸ਼ਿੰਗਾਰਿਆ ਹੋਵੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਜੀਵਾਂ ਨੇ ਜਨ ਨਾਨਕ ਹਿਰਦੈ ਸਦ ਧਿਆਵੋ, ਇਉ ਹਰ ਪ੍ਰਭ ਮੇਰਾ ਭੀਨੇ। ਇੱਦਾਂ ਭਿੱਜਦਾ ਹੈ ਉਹ ਪਰਮਾਤਮਾ, ਜਿਹੜੇ ਵੀ ਜੀਵ ਉਹ ਪਰਮਾਤਮਾ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਜੇਕਰ ਕੋਈ ਜੀਵ ਆਖੇ ਨਾ ਕਿ ਮੈਂ ਇਹ ਲੱਖ ਰੁਪਈਏ ਦੇ ਫੁੱਲ ਜਾਂ ਹੋਰ ਕੋਈ ਕਰਕੇ ਮੈਂ ਪਰਮਾਤਮਾ ਨੂੰ ਖੁਸ਼ ਕਰ ਲਵਾਂਗਾ, ਇਹ ਲੰਗਰ ਲਾ ਕੇ ਮੈਂ ਪਰਮਾਤਮਾ ਨੂੰ ਖੁਸ਼ ਕਰ ਲਵਾਂਗਾ। ਨਹੀਂ, ਕਹਿੰਦੇ ਕਿ ਜਿਹੜੇ ਉਹਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਤੇ ਖੁਸ਼ ਹੁੰਦਾ ਹੈ। ਜਿਹੜੇ ਉਹਨੂੰ ਚੇਤੇ ਕਰਦੇ ਨੇ, ਉਹਨਾਂ ਤੇ ਉਹ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ। ਜੈ ਠਾਕੁਰ ਪ੍ਰਸੰਨ ਭਇਓ, ਸਤ ਸੰਗਤ ਤਹਿ ਪਿਆਰ। ਜਿਹੜੇ ਜੀਵ ਸੰਗਤ ਦੇ ਵਿੱਚ ਆ ਕੇ ਬੈਠਦੇ ਨੇ, ਉਹਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਤੇ ਖੁਸ਼ ਹੋ ਜਾਂਦਾ ਹੈ, ਪ੍ਰਸੰਨ ਹੋ ਜਾਂਦਾ ਹੈ। ਤਾਂ ਹੀ ਮਹਾਰਾਜ ਨੇ ਕਿਹਾ ਹੈ, ਵਡ ਭਾਗੀ ਸਤ ਸੰਗਤ ਪਾਵੈ, ਕਿ ਵੱਡੇ ਭਾਗਾਂ ਵਾਲੇ ਜੀਵ ਸਤ ਸੰਗਤ ਦੇ ਵਿੱਚ ਆਉਂਦੇ ਨੇ। ਵਡਭਾਗੀ ਕਿਹਾ ਹੈ ਉਹਨਾਂ ਨੂੰ। ਭਾਗਹੀਣ ਬ੍ਰਹਮ ਚੋਟਾਂ ਖਾਵੈ, ਵਿਣ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭੀਜੇ ਜੀਉ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਤਨ ਨੂੰ ਮਿੱਟੀ ਲੱਗ ਜਾਂਦੀ ਹੈ, ਖੇਹ ਲੱਗ ਜਾਂਦੀ ਹੈ, ਆਪਾਂ ਪਾਣੀ ਨਾਲ ਸਾਫ਼ ਕਰ ਲੈਂਦੇ ਹਾਂ। ਜੇ ਕੱਪੜੇ ਨੂੰ ਮੈਲ ਲੱਗ ਜਾਂਦੀ ਹੈ, ਆਪਾਂ ਸਾਬਣ ਦੇ ਨਾਲ, ਬਰੱਸ਼ ਦੇ ਨਾਲ, ਸਰਫ ਦੇ ਨਾਲ ਸਾਫ਼ ਕਰ ਲੈਂਦੇ ਹਾਂ। ਤੇ ਮਹਾਰਾਜ ਕਹਿੰਦੇ, ਜਿਹੜੀ ਤੇਰੀ ਮੱਤ ਪਾਪਾਂ ਦੇ ਨਾਲ ਭਰ ਚੁੱਕੀ ਹੈ, ਇਹ ਤੇਰਾ ਸਰੀਰ ਜਿਹੜਾ ਹੈ ਗਲ ਤੱਕ ਪਾਪਾਂ ਦੇ ਨਾਲ ਭਰ ਚੁੱਕਾ ਹੈ, ਉਹ ਆ ਸੰਗਤ ਦੇ ਵਿੱਚ ਆ ਕੇ ਇਸ਼ਨਾਨ ਜਦੋਂ ਕਰੇਗਾ ਨਾ ਤੂੰ, ਇਹ ਸ਼ੁੱਧ ਹੋ ਜਾਵੇਗਾ, ਸਾਫ਼ ਹੋ ਜਾਏਗਾ। ਆਪਾਂ ਹੁਣੇ ਹੀ ਸਰਵਣ ਕੀਤਾ, ਜਿਨ੍ਹਾਂ ਨੇ ਪੜ੍ਹਿਆ ਹੈ ਜਾਂ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਨਾ ਤਾਂ ਪੜ੍ਹਿਆ ਨਾ ਹੀ ਸੁਣਿਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਜਿਨ੍ਹਾਂ ਨੇ ਧਿਆਨ ਦੇ ਨਾਲ ਸਰਵਣ ਕੀਤਾ ਹੈ, ਹੁਣੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਪੜ੍ਹਿਆ ਹੈ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਹੋ ਚਿਤ ਲਾਏ। ਕਿ ਮਹਾਰਾਜ ਮਨ ਧੋਣ ਦੀ ਵੀ ਗੱਲ ਕਰ ਰਹੇ ਆ, ਜਿੱਥੇ ਤਨ ਨੂੰ ਧੋਣੇ ਆਪਾਂ 2 ਵਾਰ, 3 ਵਾਰ, 4 ਵਾਰ ਇਹ ਸਰੀਰ ਨੂੰ ਧੋਣੇ ਆ, ਮਿੱਟੀ ਲੱਗ ਜਾਂਦੀ, ਕੱਪੜਾ ਸਾਫ਼ ਕਰਦੇ ਆ, ਉੱਥੇ ਮਹਾਰਾਜ ਮਨ ਨੂੰ ਵੀ ਧੋਣ ਦੀ ਗੱਲ ਕਰ ਰਹੇ ਨੇ। ਕਿਉਂਕਿ ਅਸੀਂ ਇਕੱਲਾ ਗੋਲਕਾਂ ਤੱਕ ਹੀ ਸੀਮਤ ਹਾਂ ਕਿ ਗੋਲਕਾਂ ਇਕੱਠੀਆਂ ਕਰਨੀਆਂ, ਧਨ ਇਕੱਠਾ ਕਰਨਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਇਹ ਮਨ ਨੂੰ ਵੀ ਸਾਫ਼ ਕਰੋ, ਮਨ ਨੂੰ ਵੀ ਸ਼ੁੱਧ ਕਰੋ। ਜਿਹੜਾ ਈਰਖਾ ਕਰਦਾ ਹੈ, ਜਿਹੜਾ ਹੱਕ ਮਾਰਦਾ ਹੈ, ਜੇਕਰ ਮੱਥਾ ਵੀ ਟੇਕ ਲਿਆ, ਹੱਕ ਵੀ ਮਾਰੀ ਗਿਆ ਗਰੀਬਾਂ ਦਾ, ਤੇ ਮਹਾਰਾਜ ਕਹਿੰਦੇ ਕਿ ਮਨ ਨੂੰ ਵੀ ਸਾਫ਼ ਕਰ ਲਾ, ਥੋੜ੍ਹਾ ਜਿਹਾ ਸ਼ੁੱਧ ਕਰ ਲਾ। ਜਿਹੜਾ ਈਰਖਾ ਕਰਦਾ ਹੈ, ਨਫ਼ਰਤ ਕਰਦਾ ਹੈ, ਵੈਰ ਵਿਰੋਧ ਕਰਦਾ ਹੈ, ਹੱਕ ਮਾਰਦਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਹੇ, ਗੁਰ ਪੀਰ ਹਾ ਮਾਤਾ ਪਰੇ ਜਾਂ ਮੁਰਦਾਰ ਨਾ ਖਾਏ। ਇੱਕ ਮੁਰਦਾ ਖਾਣ ਦੇ ਬਰਾਬਰ ਹੈ ਕਿਸੇ ਦਾ ਹੱਕ ਖਾਣਾ, ਮਰਿਆ ਹੋਇਆ ਬੰਦਾ ਖਾਣਾ।
ਕਿਸੇ ਮਰੇ ਹੋਏ ਬੰਦੇ ਦਾ ਮਾਸ ਖਾਣ ਦੇ ਬਰਾਬਰ ਹੈ ਕਿਸੇ ਦਾ ਹੱਕ ਖਾਣਾ। ਇਸ ਕਰਕੇ ਮਹਾਰਾਜ ਕਹਿੰਦੇ, ਇਕੱਲਾ ਗੋਲਕਾਂ ਤੱਕ ਨਾ ਸੀਮਤ ਰਹਿ ਜਾਇਓ, ਇਹ ਗੁਰਬਾਣੀ ਨੂੰ ਵਿਚਾਰ ਵੀ ਲੈਣਾ, ਇਕੱਲਾ ਮੱਥਾ ਟੇਕਣ ਤੱਕ ਨਾ ਸੀਮਤ ਰਹਿ ਜਾਇਓ। ਇਸ ਕਰਕੇ ਮਹਾਰਾਜ ਕਹਿੰਦੇ, ਜਿਹੜੇ ਵੀ ਜੀਵ ਪਰਮਾਤਮਾ ਦਾ ਨਾਮ ਜਪਦੇ ਆ, ਸਿਮਰਨ ਕਰਦੇ ਆ, ਉਹਨਾਂ ਜੀਵਾਂ ਤੇ ਉਹ ਪ੍ਰਸੰਨ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਤੇ ਜਦੋਂ ਪਰਮਾਤਮਾ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ ਜਿਨ੍ਹਾਂ ਤੇ ਵੀ, ਉਹਨਾਂ ਨੂੰ ਫਿਰ ਉਹ ਖਜ਼ਾਨਾ ਬਖਸ਼ ਦਿੰਦਾ ਹੈ ਨਾਮ ਦਾ। ਉਰ ਧਾਰ ਵਿਚਾਰ ਮੁਰਾਰ ਰਮੋ ਰਮ, ਮਨ ਮੋਹਣ ਨਾਮ ਜਪੀਨੈ, ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ, ਗੁਰ ਪੂਰੇ ਪ੍ਰਗਟ ਕਰ ਦੀਨੇ। ਉਹ ਪਰਮਾਤਮਾ ਜਦੋਂ ਖੁਸ਼ ਹੋ ਜਾਂਦਾ ਹੈ, ਉਹ ਪਰਮਾਤਮਾ ਫਿਰ ਸਾਰੇ ਹੀ ਖਜ਼ਾਨੇ ਬਖਸ਼ਿਸ਼ ਕਰ ਦਿੰਦਾ ਹੈ, ਜਿਹੜੇ ਵੀ ਜੀਵ ਪਰਮਾਤਮਾ ਦਾ ਨਾਮ ਸਿਮਰਦੇ ਨੇ। ਜੇਕਰ ਇਕੱਲਾ ਪੜ੍ਹਨ ਦੇ ਨਾਲ ਅਸੀਂ ਆਖੀਏ ਕਿ ਗੁਰਬਾਣੀ ਨੂੰ ਇਕੱਲਾ ਪੜ੍ਹ ਕੇ ਅਸੀਂ ਮਾਲਕ ਨੂੰ ਖੁਸ਼ ਕਰ ਲਵਾਂਗਾ, ਤੇ ਮਹਾਰਾਜ ਕਹਿੰਦੇ ਕਿ ਜਿੰਨਾ ਚਿਰ ਮਰਜ਼ੀ ਪੜ੍ਹੀ ਜਾਓ, ਜੇਕਰ ਤੁਸੀਂ ਕਮਾਉਣਾ ਨਹੀਂ, ਬਾਣੀ ਨੂੰ ਹਿਰਦੇ ਦੇ ਵਿੱਚ ਵਸਾਉਣਾ ਨਹੀਂ, ਫਿਰ ਭਾਵੇਂ ਸਾਰੀ ਉਮਰ ਪੜ੍ਹੀ ਜਾਓ, ਫਿਰ ਭਾਵੇਂ ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ, ਯਾਦ ਕਰ ਲਓ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਮਹਾਰਾਜ ਕਹਿੰਦੇ ਕਿ ਭਾਵੇਂ ਤੁਸੀਂ ਬੇੜੀਆਂ ਭਰ ਲਵੋ, ਭਾਵੇਂ ਟਰੱਕ ਭਰ ਲਵੋ, ਪੜ੍ਹ ਪੜ੍ਹ ਕੇ ਇੰਨੇ ਗ੍ਰੰਥ ਤੁਸੀਂ ਪੜ੍ਹ ਲਵੋ, ਯਾਦ ਕਰ ਲਵੋ, ਸਾਰੀ ਉਮਰ ਆਰਜਾ, ਪੜ੍ਹੀਏ ਜੇਤੀ ਆਰਜਾ, ਸਾਰੀ ਉਮਰ ਲਾ ਦਿਓ, ਆਰਜਾ ਹੁੰਦੀ ਉਮਰ। ਕਹਿੰਦੇ ਪੜ੍ਹ ਪੜ੍ਹ ਕੇ ਸਾਰੀ ਉਮਰ ਲਾ ਦਿਓ, ਪਰ ਜੇਕਰ ਤੁਸੀਂ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ ਤਾਂ ਇਹ ਤੁਹਾਡਾ ਜੀਵਨ ਵਿਅਰਥ ਚਲਾ ਜਾਊਗਾ। ਇਹ ਗੁਰੂ ਸਾਹਿਬ ਜੀ ਦੀ ਜੋ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਉਹਨਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਨਾਲ ਕਿਰਤ ਕੀਤੀ, ਕਮਾਈ ਕੀਤੀ, ਨਾਮ ਜਪਿਆ, ਸਿਮਰਨ ਕੀਤਾ ਤੇ ਗੁਰਬਾਣੀ ਉਹਨਾਂ ਨੇ ਲਿਖ ਦਿੱਤਾ 1430 ਅੰਗਾਂ ਦੇ ਵਿੱਚ, ਆਪਣਾ ਜੀਵਨ ਲਿਖਿਆ ਉਹਨਾਂ ਨੇ। ਜੇਕਰ ਇਕੱਲਾ ਪੜ੍ਹੀ ਜਾਵਾਂਗੇ ਤੇ ਫਿਰ ਕਦੀ ਪਹੁੰਚ ਨਹੀਂ ਸਕਦੇ। ਜੇਕਰ ਆਪਾਂ ਸੁਲਤਾਨਪੁਰ ਲੋਧੀ ਜਾਣਾ ਹੋਵੇ ਤੇ ਇਕੱਲਾ ਪੜ੍ਹੀ ਜਾਈਏ, ਜੇਕਰ ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਉਹ ਇਕੱਲਾ ਡਾਕਟਰੀਆਂ ਦੀਆਂ ਕਿਤਾਬਾਂ ਹੀ ਪੜ੍ਹੀ ਜਾਵੇ, ਜਾਂ ਕੋਈ ਜੱਜ ਵਕੀਲ ਬਣਨਾ ਚਾਹੁੰਦਾ ਹੈ, ਇਕੱਲਾ ਕਿਤਾਬਾਂ ਹੀ ਪੜ੍ਹੀ ਜਾਵੇ, ਪਰ ਉਹ ਪ੍ਰੈਕਟੀਕਲ ਨਾ ਕਰੇ, ਉਹ ਫਿਰ ਡਾਕਟਰ ਨਹੀਂ ਬਣ ਸਕਦਾ।
ਇਸ ਕਰਕੇ ਮਹਾਰਾਜ ਕਹਿੰਦੇ ਕਿ ਜੇਕਰ ਆਪਾਂ ਉਹਨਾਂ ਦਾ ਜੀਵਨ ਇਕੱਲਾ ਪੜ੍ਹੀ ਜਾਵਾਂਗੇ ਪਰ ਕਮਾਵਾਂਗੇ ਨਹੀਂ, ਹਿਰਦੇ ਦੇ ਵਿੱਚ ਕਮਾਵਾਂਗੇ ਨਹੀਂ, ਸਿਮਰਨ ਨਹੀਂ ਕਰਾਂਗੇ, ਇਕੱਲਾ ਪੜ੍ਹੀ ਜਾਵਾਂਗੇ, ਫਿਰ ਮਹਾਰਾਜ ਕਹਿੰਦੇ ਭਾਵੇਂ ਬੇੜੀਆਂ ਭਰ ਲਵੋ, ਭਾਵੇਂ ਸਾਰੀ ਉਮਰ ਲੱਗੇ ਰਹੋ ਪੜ੍ਹ ਕੇ। ਪੜ੍ਹੀ ਜਾ ਰਹੇ ਆ ਗ੍ਰੰਥੀ ਸਿੰਘ, ਆਪਾਂ ਦੇਖਦੇ ਹਾਂ ਇਕੱਲੇ ਪੜ੍ਹੀ ਜਾ ਰਹੇ ਆ। ਕਲਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟੈ ਹਮ ਛੁਟਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੇ ਤਰਾਕੀ। ਕਹਿੰਦੇ ਕਿ ਜੇਕਰ ਕਲਯੁਗ ਦੇ ਵਿੱਚ ਜੀਵ ਤਰਨਾ ਚਾਹੁੰਦਾ ਹੈ ਤਾਂ ਇਹ ਜਿਹੜਾ ਭਵ ਸਾਗਰ ਹੈ ਨਾ ਕਲਯੁਗ ਦਾ, ਤੇ ਪਰਮਾਤਮਾ ਦਾ ਨਾਮ ਹੀ ਬੇੜੀ ਹੈ। ਹਰ ਹਰ ਜਪ ਬੇੜੀ ਹਰ ਤੁਲਹਾ। ਇਹ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ ਇਹ ਬੇੜੀ ਹੈ। ਜਿਸ ਤਰ੍ਹਾਂ ਜੀਵ ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ ਡੁੱਬਦਾ ਹੋਵੇ ਤੇ ਬੇੜੀ ਰਾਹੀਂ ਉਹ ਜੀਵ ਪਾਰ ਹੋ ਸਕਦਾ ਹੈ ਉਸ ਭਵ ਸਾਗਰ ਤੋਂ, ਪਾਣੀ ਦੇ ਵਿੱਚੋਂ, ਦਰਿਆ ਦੇ ਵਿੱਚੋਂ। ਉਵੇਂ ਹੀ ਕਲਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟੈ ਹਮ ਛੁਟਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੀ ਤਰਾਕੀ। ਹਰ ਜੀ ਲਾਜ ਰਖੋ ਹਰ ਜਨ ਕੀ, ਹਰ ਹਰ ਜਪਨ ਜਪਾਵੋ ਆਪਣਾ ਹਮ ਮਾਂਗੀ ਭਗਤ ਇਕਾਕੀ। ਜੇਕਰ ਇਕੱਲਾ ਮੱਥਾ ਟੇਕ ਕੇ ਮੁੜ ਗਏ, ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਫਿਰ ਮਹਾਰਾਜ ਕਹਿੰਦੇ ਨੇ ਕਿ ਜਿਸ ਤਰ੍ਹਾਂ ਜੀਵ ਉਹ ਦਰਿਆ ਦੇ ਵਿੱਚ, ਹੜ੍ਹ ਦੇ ਵਿੱਚ ਡੁੱਬਦਾ ਹੈ, ਉਸੇ ਤਰ੍ਹਾਂ ਹੀ ਜੀਵ ਇਹ ਜੀਵਨ ਦੀ ਬਾਜੀ ਨੂੰ ਹਾਰ ਜਾਂਦੇ ਨੇ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਜੀਵ ਭਵ ਸਾਗਰ ਦੇ ਵਿੱਚ ਜਿਹੜਾ ਇਹ ਵਿਚਾਰਾਂ ਫੁਰਨਿਆਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਫ਼ਰਤ, ਡਿਪਰੈਸ਼ਨ, ਚਿੰਤਾਵਾਂ ਦੇ ਵਿੱਚ ਡੁੱਬਦਾ ਜਾਂਦਾ ਹੈ ਤੇ ਜੀਵਨ ਦੀ ਬਾਜੀ ਨੂੰ ਹਾਰ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਕਿ ਇਹ ਸਾਰਾ ਹੀ ਸੰਸਾਰ ਅੱਜ ਚਿੰਤਾ ਦੇ ਵਿੱਚ ਹੈ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਨਿਹਾਲ ਕੇ ਦਾਸ। ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਇਹ ਸੂਖਮ ਜੀ ਆਪਾਂ ਵਿਚਾਰ ਹੁਕਮਨਾਮੇ ਦੀ ਕੀਤੀ ਹੈ, ਜੋ ਪਾਵਨ ਹੁਕਮਨਾਮਾ ਅੱਜ ਮਹਾਰਾਜ ਨੇ ਆਪਾਂ ਨੂੰ ਸਰਵਣ ਕਰਾਇਆ ਹੈ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ, ਸਾਰੇ ਜੀ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।